ਜਈ ਸਾਹਬ ਕਬ्यਬਾਚਬੇਤੀ ਚਪਈਹਰੀਗਰਹਾ ਤਦੇਰਚਾਪूਰਨ ਹੋਏ ਚਤਕੀ ਇਚਾ ताਵਚਰਨਨ ਮ ਰਹ ਹाਾरा ਆपਣ ਜਾਨਕਰ प्रਰਤਪਾरा हमਮरे ਡूਸ्ਟ ਸබੈ ਤਮਕਾ ਵਹਆ ਬਹ ਤਦੇ ਮੁਹੇបचाਾਬਸੁखੀ बਸੈਮੂਰ प्रਰवारा ਸੇवਕੇਕਸਬैਕਰਤਾरा। ਵਾਰਾ ਚਾਹ ਨਜ ਕਰਤ ਖਰੀਐ ਸਬੈਰਨ ਕੋ ਆਜ ਸੰਗਰੀਐ ਉਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹੇ ਪਿਆਸਾ ਤਮਹਿ ਸਾੜ ਕੋਈ ਅਵਰ ਨਾ ਤਿਆਉ ਜੋ ਬਰ ਚਹਉ ਸੁਤਮਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੁੰਨ ਚੁੰਨ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਜੇ ਅਭਰੀਐ ਮਰਨ ਕਾਲ ਕਾ ਤਰਾਸ ਨਿਵਰੀਐ ओ जो सदा हमारे पछा श्री असितो जू करे हो रचा राख ले हो महरा खन हारे साहिब संत सहाए प्यारे देन बंद दुष्टन के हंता तमहा परे चतर दसकंता काल पाए ब्रह्मा भवतरा काल पाए शिव जू अवतरा काल पाए कर बेसन प्रकासा सकल काल का किया तमासा जवन काल जू के सब केद राज ब्रह्म जो थियो जवन काल सब लोक सवार नमस्कार है ताहे हमारा जवन काल सब जगत बनायो देव दैत जचन उपजायो आद अंत एक अवतारा सुगुरु हो हमारा नमस्कार को हमारी सकल प्रजा जन आप सवारी सेवकान को सेवगुण गुण सुख दियो सतरन को पलमो बद घत भले आंतर की पीर पचानत चीटी ते कुर अस्थूला सब पार कृपा दृष्ट कर फूला संतन दुख पाए ते दुखी सुख पाए साधन के सुखी एक एक की पीर पहचान घर घर के बड़बड़ की जाने ਜਬ ਉਹ ਤਕਰਖ ਕਰ ਕਰ ਤਾਰੇ ਪਰ ਜਾਤਰ ਤ ਤਬ ਦੇਹੀ अपारा ਜਬ ਆਕਰਖ ਕਰਤ ਹੋ ਕਬਹੁ ਤੁਮ ਮੈ ਮਿਲਤ ਦੇਹ ਤਰ ਸਭ ਹੋ ਜੇਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਜੋ ਚਾਰੈ ਤੁਮ ਸਭ ਹੀ ਤੇ ਰਹਤ ਨਰਾਲਮ ਜਾਣਤ ਬੇਦ ਭੇਦ ਅਰ ਆਲਮ ਨਰਨਕਾਰ ਨਰਪਕਾਰ ਨਰਲੰਬ ਆਦ ਨੀਲ ਨਾਦ ਸਾੰਪ ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾਕਿ ਕਰਪਾ ਹਨ ਹਨੂਮਾਨਤ ਮਹਾ ਮੂੜ ਕਸ਼ਪੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਵਨਰਨ ਕਰਕਾ ਚੀਨਤ ਨਹਿ ਪੇਵ ਆਪ ਆਪਨੇ ਬੁਧ ਹੈ ਜੇਤੇ ਬਰਨਤ ਭੇਨ ਪੇਨ ਤੁਹੇ ਤੇਤੇ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸੱਜਾ ਪ੍ਰਥਮ ਸੰਸਾਰਾ ਏਕਾ ਰੂਪ ਨੂਪ ਸਰੂਪ ਰੰਗ ਪਿਵਰਾ ਵਨਹੀ ਪੂਪਾ ਅੰਟਜ ਜਹਰਜ ਸੇ ਤਜ ਕੀਨੀ ਉਤ ਪੂਜ ਖਾਨ ਬਾਹਰ ਰਚ ਦੇਨੀ ਕਹੂ ਫੂਲ ਰਾਜਾ ਹਵੈ ਬੈਠਾ ਕਹੂ ਸਿਮਟ ਪਿਆ ਸੰਗਰੇ ਕੈਠਾ ਸਗਰੇ ਸ੍ਰੇਸ਼ਟ ਦਿਖਾਏ ਆ ਚੰਪਵ ਆਦ ਜੁਗਾਤ ਸਰੂਪ ਸਿਯੰਪਵ ਅਵਰਛਾ ਮੇਰੇ ਤਮ ਕਰੋ ਸਿਖੋ ਬਾਰ ਆਸਿਕ ਸੰਗਰੋ ਦੁਸ਼ਟ ਜਿਤੇ ਅਠਵਤੁਤ ਪਾਤਾ ਸਕਲ ਮਲੇਸ਼ ਗੁਰ ਰਨ ਕਾਤਾ ਜੇ ਅਸੀਂ ਤੁਜ ਤਵ ਸਰਨੇ ਪ੍ਰੇਤਨ ਕੇ ਦੁਸ਼ਟ ਦੁਖ ਤ ਹਵੇ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਇ ਹੈ ਤਾਂ ਕੇ ਕਾਲ ਨਿਕਟ ਨਿ ਆਇ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇਸ਼ਟ ਟਰੇ ਤਦ ਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰੇ ਹੋ ਤਾਂ ਕੇ ਤਾਪਤ ਨਕ ਮੋਹਰੇ ਹੋ ਤਸੈ ਤਕਰਮੋ ਸਭ ਹੋਈ ਦੁਸ਼ਟਿ ਚਾਵਸ਼ੈ ਸਕੈ ਨ ਕੋਈ ਏਕ ਬਾਰ ਜੰਤ ਮੈ ਸਬਾਰਾ ਕਾਲ ਫਾਸਤੇ ਤਾਹੀ ਉਬਾਰਾ ਜਨਰ ਨਾਮ ਤੇ ਹਰੂ ਕਹਾ ਦਰਦ ਦੁਸ਼ਟ ਦੋਗ ਤੇ ਰਹਾ ਹਰਗਕੇ ਤਮੈ ਸਰਨ ਤੇ ਹਰੀ ਆਪ ਹਾਥ ਦੇ ਲਹੁ ਉਬਾਰੇ ਸਰਬ ਧਰਮ ਹੋ ਹੋ ਸਹਾਈ ਦੁਸ਼ਟ ਦੋਗ ਤੇ ਦੇਹ ਬਚਾਈ ਚਉਪਈ ਸਾਹਿਬ ਕਬਿਓ ਬਾਚ ਬੇਨਤੀ ਚਉਪਈ হামরে গরো হাত দে রচ্চা পূরন হোয়ে চতকি ইচ্ছা তব চরণ মন রহে হামারা apna janakr pratpara hamre dusht sab tum ka bahu aap hat de muhe bachabho sukhi pasay mor parivara sevak sikh sapekar tarar mor acha naj kar dah riya sab bairan ko aaj sang riya ਉਰਨ ਹੋਏ ਹਮਾਰੀ ਆਸਾ ਤੋਰ ਪਿਆਨ ਕੀ ਰਹੇ ਪਿਆਸਾ ਤਮਹਿ ਸਾੜ ਕੋਈ ਅਵਰ ਨਾ ਧਿਆਉ ਜੋ ਵਰ ਚਾਹਉ ਸੁ ਤੁਮਤੇ ਪਾਉ ਸੇਵਕ ਸੇਖ ਹਮਾਰੇ ਤਾਰ ਹੈ ਚੁੰਨ ਚੁੰਨ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਬੁਜੇ ਅਭਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਓ ਜੋ ਸਦਾ ਹਮਾਰੇ ਪਛਾ ਸ੍ਰੀ ਆਸਿ ਤੋਜੁ ਕਰੇ ਹੋਰ ਚਾ ល होម Harरे sai Santaantaសហ p दे naបदुustaគ hanantaत पर sa tartkanताកលपाបमा baវ្រ កលपा से وज aतកលपाករ प्रkasa seកលក किាत जកलज कि saគ बदरा្រជٿ. ਜਵਨਕਾਲ ਸਭ ਲੋਕ ਸਵਾਰੇ ਨਮਸਕਾਰ ਹੈ ਤਾਹੇ ਹਮਾਰਾ ਜਵਨਕਾਲ ਸਭ ਜਗਤ ਬਨਾਇਓ ਦੇਵਤਾ ਤਜਛਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੁਈ ਗੁਰੂ ਸਮਚਿ ਹੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨ ਆਪ ਸਵਾਰੇ ਸੇਵਕਨ ਕੋ ਸਿਵ ਗੁਣ ਸੁਖ ਦਿਯੋ ਸਤਰਨ ਕੋ ਪਲ ਮੋਬਦ ਕੀਯੋ कड़गड़ के आंतर के जानत पले भरे के पीर पहचानत चेटी ते कोचर आसथूला सब पार कृपा दृष्ट कर फूला संतन दुख पाए ते दुखी सुख पाए साधन के सुखे एक एक की पीर पहचाने कर कर के बड़बड़ के जाने जब उद कर कर तारा पर जा तरत तब देही अपारा ਜਬ ਆਕਰਖ ਕਰਤ ਹੋ ਕਬਹੁ ਤਮ ਮੈ ਬਿਲਤ ਦੇਹ ਤਰ ਸਭ ਹੋ ਜੇਤੇ ਪਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਜ ਉਚਾਰੈ ਤੁਮ ਸਭ ਹੀ ਤੇ ਰਹਤ ਨਰਾਲਮ ਚਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਭਕਾਰ ਨਰਲੰਬ ਆਦ ਨੀਲ ਨਾਦ ਸਾੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਪੇਵਨਾ ਪਾਵਤ ਬੇਦਾ महा का ना जानत, महा को कहत सदा का चीनत नहे पेव, आप बुद्ध है जेती पेन पेन तुह तेते तमरा लखा न पसारा कह बिद सज प्रथम संसारा एक रूप नूप सूपा रंग क्यू पूपा ਅੰਟਜ ਜੇਰਜ ਸੇਤਜ ਕੀਨੀ ਉਤਪੁਜ ਖਾਨ ਬਾਹਰ ਰਚ ਦੇਨੀ ਕਹੂ ਫੂਲ ਰਾਜਾ ਹਵੈ ਬੈਠਾ ਕਹੂ ਸਿਮਟ ਭਿਆ ਸੰਗਰੇ ਕੈਠਾ ਸਗਰੇ ਸ੍ਰੇਸ਼ਟ ਦਿਖਾਏ ਆ ਚੰਪਵ ਆਦ ਜੁਗਾਤ ਸਰੂਪ ਸਿਯੰਪਵ ਅਵਰਛਾ ਮੇਰੇ ਤਮ ਕਰੋ ਸਿਖ ਬਾਰ ਅਸਿਕ ਸੰਗਰੋ ਦੁਸ਼ਟ ਜਿਤੇ ਅਠਵ ਤੁਤ ਪਾਤਾ ਸਕਲ ਮਲੇਸ਼ ਗੁਰ ਰਨ ਕਾਤਾ ਜੇ ਅਸੀ ਤੁਜ ਤਵ ਸਰਨੇ ਪ੍ਰੇਤਨ ਕੇ ਦੁਸ਼ਟ ਦੁਖਤ ਹਵੈ ਮਰੇ ਪਰਕ ਜਾਵਨ ਪਾਗ ਪਰੇ ਤਿਹਾਰੇ ਤਨ ਕੇ ਤੁਮ ਸੰਕਰ ਸਬਟਾਰੇ ਜੋ ਕਲ ਕੋ ਇਕ ਬਾਰ ਤੇ ਆਇ ਹੈ ਤਾਂ ਕੇ ਕਾਲ ਨਿਕਟ ਨਿ ਆ ਹੈ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇਸਟ ਤਰੇੰਤ ਕਾਲਾ ਕਰਪਾ ਦ੍ਰਿਸ਼ਟ ਤਨ ਜਾਹਿ ਦਿਹਰੇ ਹੋ ਤਾਂ ਕੇ ਤਾਪ ਤਨਕ ਮੋਹ ਰਹੋ ਰਹਿ ਦਸੇ ਦਰਮੋ ਸਭ ਹੋਈ ਦੁਸ਼ਟ ਸ਼ਵਸ਼ ਸਕੇ ਨ ਕੋਈ ਇਕ ਬਾਰ ਜੰਤ ਮੈ ਸਬਾਰਾ ਕਾਲ ਫਾਸਤੇ ਤਾਹੀ ਉਬਾਰਾ ਜਨਰਨਮ ਤੇ ਹਰ ਉਕਾਹ ਦਾਰਤ ਦੁਸ਼ਟ ਦੋ ਤਿਰਹ ਖਾਰਗ ਕੇ ਤਮੈ ਸਰਨ ਤੇ ਹਰੀ ਆਪ ਹਾਥ ਦੇ ਲਹੁ ਉਬਾਰੀ ਸਰਬ ਠੌਰ ਮਹੁ ਹੋ ਸਹਾਈ ਦੁਸ਼ਟ ਦੋ ਤੇ ਲਹੁ ਬਚਾਈ ਚੋਪਈ ਸਾਹਿਬ ਕਬਿਉ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰਚਾ ਪੂਰਨ ਹੋਏ ਚਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰ ਪ੍ਰਤਪਾਰਾ ਅਮਰੇ ਦੂਸਤਰ ਸਬੈ ਤਮ ਕਾ ਬਹੁ ਆਪ ਹਾਤ ਤੇ ਮੁਹਿਬ ਚਾਬ ਹੋ ਸੁਖੀ ਪਸੈ ਮੋਰ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਅਛਾ ਨਜ ਕਰਦਾ ਖਰੀਐ ਸਬੈ ਰਨ ਕੋ ਆਜ ਸੰਗਰੀਐ ਉਰਨ ਹੋਏ ਹਮਾਰੀ ਆਸਾ ਤੋਰ ਪਿਆਨ ਕੀ ਰਹੇ ਪਿਆਸਾ ਤਮਹਿ ਸਾੜ ਕੋਈ ਅਵਰ ਨਾ ਧਿਆਉ ਜੋ ਬਰ ਚਹਉ ਸੁਤਮਤੇ ਪਾਉ ਸੇਵਕ ਸੇਖ ਹਮਾਰੇ ਤਾਰੇ ਹੈ ਚੌਂ ਚੁੰਨ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਬੁਜੇ ਭਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਓ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋਜੁ ਕਰਿ ਹੋਰੇ ਚਾ ਰਖਲੇ ਹੋ ਮਹਿਰਾ ਕਨਹਾਰੇ ਸਾਈਬ ਸੰਤ ਸਹਾਏ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤਰ ਦਸ ਕੰਤਾਂ काल पाए ब्रह्मा बवतरा काल पाए शिव जू अवतरा काल पाए कर बेसन सकल काल का किया तमास जवन काल जू के सब केद राज ब्रह्म जु थिओ जवन काल सब लोक सबलोकारा नमस्कार है ताहे हमारा जवन काल सब जगत बनायु देव दैत जचन उपजायो आद अंत एक हो हमारा नमस्कार शिव सेवकन को शिव गुण सुख दियो सतरन को पल मोबियो अंतर आ जानत भले भरे के पीर पहचानत चीटी ते कुझर असूला सब पार कृपा दृष्ट फूला संतन दुख पाए ते दुखी सुख पाए साधन के सुखी एक एक की पीर पछाने कर कर के की जाने जब उत करख ग्रह कर तार पर जा हो कब हूँ तुम तो मैं मिलत देह तर सब हूँ जेते बदन सब आप सब ते बदन श्रेष्ठ सब तारे अप अपनी बू चुचार तुम सभी त्य हैत आलम जानत बेद भेद अर आलम कार നर्भकारਰ നਰਲब ಆද ਨിਲ ਨद ਸබ ਤකා மூൂಡ उचाਰਤ පੀਦਾ ਜਕපੀ වना පාවਤබಿद್ದ තාਕ කਰපාਹਨਹਨു මාാනਤ මहाਮൂಡਕශපੀ ਦनाජනਤ මहाਦੀवਕ कැහਤ सदा सेव ਰਨ कारਰका ਚੀनተന ਹපੇव आपਆनी බുദਹැ ਜਤ බਰਨਤപੇ ਨපੇ नතු ഹਤਤ तमरा लखा ना जाय पसारा कह बिद सज्जा प्रथम संसार एक रूप नूप स्वरूप रंग पिओरा बनेहि पूपा अंटज जहर ज सेतय केनी उतपुय खान बहर रच देनी कहू फूल राजा हवै बैठा कहू सिमट प्यासन करे कैठा सखरे श्रेष्ठ दिखाये या चंपाव आद जगत स्वरूप स्यम पाव अब रच मेरी तम कृसिकु बार असिक संगरो दुष्ट चित ते अठव तोत पाता सकल अमलेश गुरु रण गाता जय असि तुज तव सरनि प्रयत्न के दुष्ट दुगत हवामरे औरक जावन पग परे ति हारे तनक तुम शंकर सबटारे जो कल को एक बार ते आए है ताके काल निकट निआ है रच्छा होए ताहे सब काला दुष्ट अरेस्ट त्रंतद काला ਕਰਪਾ ਦ੍ਰਿਸ਼ਟ ਤਾ ਨਾ ਜਾਹਿ ਦਿਹਰੇ ਹੋ ਤਾਕੇ ਤਾਪ ਤਨਕ ਮੁਹਰੇ ਹੋ ਰਹਿ ਦਸੇ ਜ ਕਰਮੋ ਸਭ ਹੋਈ ਦੁਸ਼ਟਿ ਚਾਵਸ਼ੈ ਸਕੈ ਨ ਕੋਈ ਏਕ ਬਾਰ ਜੰਤ ਮੈ ਸਬਾਰਾ ਕਾਲ ਫਾਸਤੇ ਤਾਹੀ ਉਬਾਰਾ ਜਨਰ ਨਾਮ ਤੇ ਹਰੂ ਕਹਾ ਦਾਰਤ ਦੁਸ਼ਟ ਦੋਤ ਰਹਾ ਹਾਰਗ ਕੇ ਤਮੈ ਸਰਨ ਤੇ ਹਰੀ ਆਪ ਹਾਥ ਦੇ ਲਹੁ ਉਬਾਰੇ ਸਰਬ ਧਰਮ ਹੋ ਹੋ ਸਹਾਇ ਦੁਸ਼ਟ ਦੋਗਤਿ ਦੇਹ ਬਚਾਈ चौपाई साहिब कबे बाच बिनती चौपाई हमरी करो हाथ दरछा पूरन होए चतकी इच्छा तब चरनन मंदर है हमारा अपना जानकर प्रतापारा हमरे दुष्ट सब तुम काहू आप हाथ ते मोहि बचाबो सुखी पासे मोर परिवार सेवक सिख सब करतारा ਵਾਰ ਅਚਾਨਤ ਕਰਤਾ ਖਰੀਐ ਸਭ ਬੈਰਨ ਕੋ ਆਜ ਸੰਗਰੀਐ ਉਰਨ ਹੋਏ ਹਮਾਰੀ ਆਸਾ ਤੋਰ ਭੀਨ ਕੀ ਰਹੇ ਪਿਆਸਾ ਤਮਹਿ ਛਾੜ ਕੋਈ ਅਵਰ ਨਾ ਧਿਆਉ ਜੋ ਬਰ ਚਹਉ ਸੁਤਮਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੌਂ ਚੁਨ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਭਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਪੂਜੋ ਸਦਾ ਹਮਾਰੇ ਪੱਛਾ ਸ੍ਰੀ ਅਸਿਤੋ ਜੁ ਕਰੇ ਹੋ ਰਚਾ ਰਾਖ ਲੈ ਹੋ ਮਹਿਰਾ ਖੰਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮਹੁ ਭਰੀ ਚਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ जवन काल जू के सभो वेद राज ब्रह्म जु थीो जवन काल सब लोक सबलोकवारा नमस्कार है ताहे हमारा जवन काल सब जगत बनायो देव दैत जछन उपजायो आद अंत एक अवतारा सुगुरु हो हमारा नमस्कार तसी को हमारे सकल प्रजा जन आप सवारी सेवकन को शिव गुण सुख दियो सतरन को पलमो बद घर की जानत भले भरे की पीर पहचानत चीटी ते कुछ अस्थूला सब पार कृपा दृष्ट कर फूला संतन दुख पाए ते दुखी सुख पाए साधन के सुखी एक एक की पीर पचाने कर घर के बड़बड़ की जाने ਜਬ ਉਤਕਰਖ ਕਰ ਕਰ ਤਾਰੇ ਪਰ ਯਾਤ੍ਰਤ ਤਬ ਦੇਹੀ ਅਪਾਰਾ ਜਬ ਆਕਰਖ ਕਰਤ ਹੋ ਕਬਹੁ ਤਮ ਮੈ ਮਿਲਤ ਦੇਹ ਤਰ ਸਭ ਹੂੰ ਜੇਤੇ ਪਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਜ ਉਚਾਰੈ ਤੁਮ ਸਭ ਹੀ ਤੇ ਰਹਤ ਨਰਾਲਮ ਜਾਣਤ ਬੇਦ ਭੇਦ ਅਰ ਆਲਮ ਨਰਨਕਾਰ ਨਰਪਕਾਰ ਨਰਲੰਬ ਆਦ ਨੀਲ ਨਾਦ ਸਾੰਭ ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵਨਾ ਪਾਵਤ ਬੇਦਾ ਤਾ ਕੋ ਕਿਰਪਾ ਹਨ ਹਨੂਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਰਨ ਕਰ ਕਾ ਚੀਨਤ ਨਹਿ ਭਿਵ ਆਪ ਆਪਣੀ ਬੁੱਧ ਹੈ ਜੇਤੇ ਬਰਨਤ ਭੇਨ ਭੇਨ ਤੁਹਿ ਤੇਤੇ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸੱਜਿਆ ਪ੍ਰਥਮ ਸੰਸਾਰਾ एकरूप नूप स्वरूप रंग क पौरव नहि पूपा अंटज जेरज सेतज केनी उत्पूज खान बहर रच देनी कहू फूल राजा हवै बैठा कहू सिमट प्यासन करे कैठा सकरे सृष्टि दिखाये या चंपाव आद जगत स्वरूप सयम पाव अब रच मेरे तम गुरु सीकु बार असिक संगरो दुष्टि चिते अठवत उत पाता सकल अमलेश गुरु रन गाता ਜੇ ਆਸੀ ਤੂਜ ਤਵ ਸਰਨੇ ਪ੍ਰਯਤਨ ਕੇ ਦੁਸ਼ਟ ਦੁਖ ਤਹਾਵੇਂਰੇੁਰਖ ਜਾਵਨ ਪਾਗ ਪਰੇ ਤਿਹਾਰੇ ਤਨ ਕੇ ਤੁਮ ਸੰਕਰ ਸਵਟਾਰੇ ਜੋ ਕਲ ਕੋ ਇਕ ਬਾਰ ਤੇ ਆਇ ਹੈ ਤਾਂ ਕੇ ਕਾਲ ਨਿਕਟ ਨਿ ਆਹੈ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇਸਟ ਤਰੇੰਤ ਕਾਲਾ ਕਰਪਾ ਦ੍ਰਿਸ਼ਟ ਤਾ ਨਾ ਜਾਹਿ ਦਿਹਰੇ ਹੋ ਤਾਕੇ ਤਾਪਤ ਨਿਕ ਮੋਹ ਰਹ ਰਹਿ ਤ ਸੇਤ ਕਰਮੋ ਸਭ ਹੋਈ ਦੁਸ਼ਟਿ ਚਾਵਸ਼ੈ ਸਕੈ ਨ ਕੋਈ ਏਕ ਬਾਰ ਜੰਤ ਮੈ ਸਬਾਰਾ ਕਾਲ ਫਾਸਤੇ ਤਾਹੀ ਉਬਾਰਾ ਜਨਰ ਨਾਮ ਤੇ ਹਰੂ ਕਹਾ ਦਾਰਤ ਦੁਸ਼ਟ ਦੋਤਿ ਰਹਾ ਹਾਰਗ ਕੇ ਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲਹੋ ਉਬਾਰੇ ਸਰਬ ਧਰਮ ਹੋ ਹੋ ਸਹਾਇ ਦੁਸ਼ਟ ਦੋਗਤਿ ਦੇਹ ਬਚਾਈ चौपाई साहिब कबे बाच बिनती चौपाई हमरे करो हाथ दरछा पूरा न होए चतकी इच्छा तब चरनन मंदर है हमारा अपना जानकर प्रतापारा हमरे दुष्ट सब तुम काहू आप हाथ दै मोहि बचाबो सुखी पास मोरे परिवार सेवक सिख सब करतार ਵਾਰ ਅਚਾਨਕ ਕਰਤਾ ਖਰੀਐ ਸਭ ਬੈਰਨ ਕੋ ਆਜ ਸੰਗਰੀਐ ਉਰਨ ਹੋਏ ਹਮਾਰੀ ਆਸਾ ਤੋਰ ਪਿਆਨ ਕੀ ਰਹੇ ਪਿਆਸਾ ਤਮਹਿ ਸਾੜ ਕੋਈ ਅਵਰ ਨਾ ਤਿਆਉਂ ਜੋ ਬਰ ਚਾਹਉ ਸੁਤਮਤੇ ਪਾਉਂ ਸੇਵਕ ਸਿੱਖ ਹਮਾਰੇ ਤਾਰਿ ਹੈ ਚੌਂ ਚੁਨ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਅਭਰੀਐ ਮਰਨ ਕਾਲ ਕਾ ਤਰਾਸ ਨਿਵਰੀਐ गोजो सदा हमारे पछा श्री असितो जू करे हो रचा राखले हो महरा कन्हारे साहिब संत सहाए प्यारे देन बंद दुष्टन के हंता तमहा बरे चतर दसकंता काल पाए ब्रह्मा भवदरा काल पाए शिवजू अवतरा काल पाए कर बेसन प्रकासा सकल काल का किया तमासा जवन काल योग के सब के ओ बेदराज ब्रह्मा जोथियो जवन काल सब लोक सवार नमस्कार है ताहे हमारा जवन काल सब जगत बनायो देव दैत जछन उपजायो आद अंत एकै अवतार सुई गुरु समचहु हमारा नमस्कार तसे को हमारी सकल प्रजा जन आप सवारे शिव को शिव गुण सुख दियो सतरन को पलमो बद जानत भले भरे की पीर पहचानत चीटी ते कुर असथूला सब पार कृपा दृष्ट कर फूला संतन दुख पाए ते दुखी सुख पाए साधन के सुखी एक एक की पीर पचाने कर करके के बड़बड़ की जाने ਜਬ ਉਹ ਤ ਕਰ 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 ਤਾਰੇ ਪਰ ਜਾ ਤਰਤ ਤਬ ਦੇਹ ਅਪਾਰਾ ਜਬ ਆ ਕਰ ਕਰਤ ਹੋ ਕਬਹੁ ਤਮ ਮਿਲਤ ਦੇਹ ਤਰ ਸਭ ਹੂੰ ਜੇਤੇ ਪਦਨ ਸ੍ਰੇਸ਼ਟ ਸਭ ਤਾਰੇ ਆਪ ਆਪਣੀ ਬੂਜੋ ਚਾਰੈ ਤੁਮ ਸਭ ਹੀ ਤੇ ਰਹਤ ਨਰਾਲਮ ਜਾਣਤ ਬੇਦ ਭੇਦ ਅਰ ਆਲਮ ਨਰਨਕਾਰ ਨਰਪਕਾਰ ਨਰਲੰਬ ਆਦ ਨੀਲ ਨਾਦ ਸਾੰਪ ताका उचारत भेदा जाको पेवना पावत बेदा ताक कृपा हनुमानूढ कश पे न जानत महादेव को कहत सदा शिव नर कार का ची नथ न आप अपने बुध है जेति वरनत पेन पेन तुह ते तमरा लखा न पसारा कह बेद सज प्रथम संसारा ਇਕ ਰੂਪ ਨੂਪ ਸ੍ਰੂਪ ਰੰਗ ਕਪਿਵਰ ਆਵਨਹੀ ਪੂਪਾ ਅੰਟਜ ਜਹਿਰਜ ਸੇਤਜ ਕੇਨੀ ਉਤਪੁਜ ਖਾਨ ਬਹਰ ਰਚ ਦੇਨੀ ਕਹੂ ਫੂਲ ਰਾਜਾ ਹਵੇ ਬੈਠਾ ਕਹੂ ਸਿਮਟ ਪਿਆ ਸੰਗਰੇ ਕੈਠਾ ਸਗਰੇ ਸ੍ਰਿਸ਼ਟ ਦਿਖਾਏ ਯਾ ਚੰਪਾਵ ਆਦਜ ਗਾਤ ਸ੍ਰੂਪਸਯੰ ਪਵ ਅਵਰਚਾ ਮੇਰੀ ਤਮਕਰੂਸਿਕੂ ਬਾਰ ਅਸਿਕ ਸੰਗਰੋ ਦੁਸ਼ਟ ਜਿਤੇ ਅਠਵਤੁਤ ਪਾਤਾ ਸਕਲ ਮਲੇਸ਼ ਗੁਰ ਰਨ ਕਾਤਾ ਜੇ ਅਸੀ ਤੁਜ ਤਵ ਸਰਨੇ ਪ੍ਰੇਤਨ ਕੇ ਦੁਸ਼ਟ ਦੁਖਤ ਹਵੇ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਇ ਹੈ ਤਾਂ ਕੇ ਕਾਲ ਨਿਕਟ ਨਿ ਆਇ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇਸਟ ਟ੍ਰੇਂਦ ਕਾਲਾ ਕਰਪਾ ਦ੍ਰਿਸ਼ਟ ਤਾ ਨਾ ਜਾਹਿ ਦਿਹਰੇ ਹੋ ਤਾਕੇ ਤਾਪ ਤਨਕ ਮੁਹਰੇ ਹੋ ਰਹਿ ਤ ਸੇ ਤ ਕਰਮੋ ਸਭ ਹੋਈ ਦੁਸ਼ਟ ਚਾਵਸ਼ੈ ਸਕੈ ਨ ਕੋਈ ਏਕ ਬਾਰ ਜੰਤ ਮੈ ਸਬਾਰ ਆਕਾਲ ਫਾਸਤੇ ਤਾਹੀ ਉਬਾਰਾ ਜਨਰ ਨਾਮ ਤੇ ਹਰੂ ਕਹਾ ਦਰਦ ਦੁਸ਼ਟ ਦੋਗਤੇ ਰਹਾ ਹਾਰਗ ਕੇ ਤ ਮੈ ਸਰਨ ਤੇ ਹਰੀ ਆਪ ਹਾਤ ਦੇ ਲਹੁ ਉਬਾਰੇ ਸਰਬ ਧਰਮ ਹੋ ਹੋ ਸਹਾਈ ਦੁਸ਼ਟ ਦੋਗਤੇ ਦੇਹ ਬਚਾਈ